ਲਓ ਜੀ, ਆਪਾਂ ਖਾਦੇ ਅੱਜ ਪਕੌੜੇ ਤੇ ਬਹੁਤ ਕਰਾਰੇ ਪਕੌੜੇ ਬਣਾਏ ਅੰਕਲ ਜੀ ਨੇ, ਵਧੀਆ ਕਿਆ ਸਵਾਦ ਆ ਗਿਆ। ਦੇਸੀ ਢਾਬਾ ਹੈ ਇਹ ਹੈ ਜੀ ਅੰਕਲ ਜੀ ਹੁਣੇ ਜਿੱਥੋਂ ਆਪਾਂ ਪਕੌੜੇ ਖਾਦੇ ਸੀ। ਇਹ ਸਾਡੇ ਜਨਮ ਤੋਂ ਵੀ ਪਹਿਲੋਂ ਦੀ ਇੱਥੇ ਅੰਕਲ ਜੀ ਹੁਣਾਂ ਦੀ ਦੁਕਾਨ ਹੈ। ਆਹ ਜਿਹੜਾ ਰੋਡ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਜੀਵਨ ਨਗਰ ਰੋਡ, Rania ਰੋਡ, ਤੇ ਆਹ ਜਿਹੜਾ ਸਰਸਾ ਰੋਡ। ਆਹ ਗੱਡੀ ਖੜੀ ਆਪਣੀ ਸਾਹਮਣੇ, ਇੱਧਰ ਮੋਜਦੀਨ ਪਿੰਡ। ਆਪਾਂ ਆਏ ਫੇਰ ਅੱਜ ਓਟੂ ਘੱਗਰ ਦਰਿਆ ਤੇ। ਆ ਬੰਨ ਦੇ ਉੱਤੇ ਆਪਾਂ ਮਾੜਾ ਚੜ੍ਹ ਕੇ ਤੁਹਾਨੂੰ ਇੱਥੋਂ ਝਲਕੀ ਵਿਖਾਉਂਦੇ ਹਾਂ, ਫੇਰ ਚੱਲਦੇ ਹਾਂ ਆਪਾਂ ਅੱਗੇ। ਲਓ ਜੀ, ਆਪਾਂ ਹੁਣ ਪਹੁੰਚ ਗਏ ਹਾਂ ਪੁਲ ਤੇ। ਇੱਕ ਦਰ ਖੋਲ੍ਹਿਆ ਆਇਆ ਸੀਗਾ ਤੇ ਪਾਣੀ ਪੂਰਾ ਜ਼ੋਰ ਨਾਲ ਛੱਲਾਂ ਚੱਲਦੀਆਂ ਸੀਗੀਆਂ। ਦੇਖ ਸਕਦੇ ਹਾਂ ਡਾਕਟਰ ਸਾਹਿਬ ਜੀ ਵੀ ਨਾਲ ਗਏ ਸੀ ਅੱਜ ਸਾਡੇ, ਤੇ ਪਾਣੀ ਕਹਿੰਦਾ ਵੀ ਮੈਂ ਹੀ ਐ। ਤੇ ਅੱਗੇ ਇੱਕ ਦਰ ਇਹਨਾਂ ਨੇ ਖੋਲ੍ਹ ਰੱਖਿਆ ਵਿੱਚ ਤੁਹਾਨੂੰ ਉਹ ਪੰਛੀ ਜੇ ਵੇਖਦੇ ਆ ਜਿਹੜੇ ਮਛਲੀਆਂ ਖਾਣ ਆਏ ਨੇ, ਇਹ ਵੀ ਆਨੰਦ ਲੈ ਰਹੇ ਆ। ਮੌਸਮ ਚੈੱਕ ਕਰੋ ਜੀ, ਬਹੁਤ ਸੋਹਣਾ ਮੌਸਮ, ਬੱਦਲਵਾਈ ਸੀਗੀ, ਦੁਪਹਿਰ ਦਾ ਟਾਈਮ ਸੀਗਾ। ਤੇ ਇੱਧਰ ਵੇਖੋ ਜੀ, ਖਾਣ ਪੀਣ ਵਾਲੀਆਂ ਚੀਜ਼ਾਂ, ਰੌਣਕਾਂ ਬੰਨੀਆਂ ਪਈਆਂ ਜੀ। ਡਾਕਟਰ ਸਾਹਿਬ ਵੀ ਟਹਿਲਦੇ ਪਏ ਨੇ ਸਾਰੇ ਜਣੇ ਆ, ਛੋਟੇ ਬੱਚੇ ਵੀ ਆਏ ਹੋਏ ਨੇ ਦਰਿਆ 'ਚ ਪਾਣੀ ਵੇਖਣ। ਫਿਰ ਮੈਂ ਮਾੜਾ ਜਿਹਾ ਗੌਰ ਜੇ ਨਾਲ ਵੇਖਿਆ ਵੀ ਵਿੱਚ ਤਾਂ ਮੱਛੀਆਂ ਫਿਰਦੀਆਂ, ਬਾਹਲੀਆਂ ਮੱਛੀਆਂ ਫਿਰਦੀਆਂ ਸੀਗੀਆਂ ਜੀ ਦਰਿਆ ਦੇ ਵਿੱਚ। ਇਹ ਕਿਤੇ ਰੁੜ ਕੇ ਆ ਗਈਆਂ ਨਾਲ ਇੱਥੇ। ਤੇ ਐ ਜ਼ੂਮ ਕਰਕੇ ਹੁਣ ਤੁਹਾਨੂੰ ਦਿਖਾਉਂਦੇ ਆ ਫਿਸ਼, ਤੇ ਤੁਸੀਂ ਵੇਖੋ ਹੁਣ ਤੁਹਾਨੂੰ ਮੱਛੀਆਂ ਵਿਖਾਉਂਦੇ ਆ। ਆਹ ਦੇਖੋ ਜੀ ਮੱਛੀਆਂ, ਜ਼ੂਮ ਕਰ ਦੋ ਵੀ ਮਿੱਤਰੋ, ਜ਼ੂਮ ਕਰੋ ਕਰੋ। ਆਹ ਮਾਰਦੀਆਂ ਛਾਲਾਂ ਮੱਛੀਆਂ। ਆਹ ਮੁੰਡੇ ਨੂੰ ਮੈਂ ਕਿਹਾ, ਬੇਲੀ ਆਪਣੇ ਨੂੰ ਮੈਂ ਕਿਹਾ, ਭੱਜਿਆ ਤੈਨੂੰ ਮੱਛੀਆਂ ਵਿਖਾਵਾਂ, ਪਹਿਲੋਂ ਤਾਂ ਆਵੇ ਨਾ। ਜਦੋਂ ਗਿਆ ਮੱਛੀਆਂ ਦਾ ਨਾਂ ਲਿਆ ਤੇ ਗੱਡੀ 'ਚ ਪਹਿਲਾਂ ਪਾਉਂਦਾ ਆਵੇ। ਪਹਿਲੋਂ ਕਹਿੰਦਾ ਮੈਂ ਨਹੀਂ ਆਉਣਾ, ਤੇ ਮੱਛੀਆਂ ਦਾ ਨਾਂ ਸੁਣ ਕੇ ਭੱਜਿਆ ਆਇਆ। ਆਹ ਦੇਖ ਸਕਦੇ ਹੋ ਮੱਛੀਆਂ ਵਿੱਚ ਗੋਲਡਨ ਆ ਤੇ ਕਈ ਨਾਮ ਹੋਰ ਆ, ਮੇਰੇ ਧਿਆਨ 'ਚ ਨਹੀਂ। ਆਹ ਵੇਖੋ ਜੀ, ਛੋਟੇ ਛੋਟੇ ਬੱਚੇ ਉਹਨਾਂ ਦੇ ਨਾਲ ਮਾਰਦੇ ਪੁੱਠੀਆਂ ਸਿੱਧੀਆਂ ਬਾਜ਼ੀਆਂ। ਤੇ ਵੇਖ ਲਓ ਧਾਰ ਵੱਲ ਨੂੰ ਜਾਣ ਡੇ, ਜਿੱਧਰੋਂ ਧਾਰ ਦਾ ਪਾਣੀ ਹੋ ਰਿਹਾ ਉੱਧਰ ਨੂੰ ਜਾਣਗੇ। ਕੁਦਰਤ ਦਾ ਕਰਿਸ਼ਮਾ ਹੈ ਜੀ ਇਹ ਵੀ ਮੱਛੀ ਦੇ ਵਿੱਚ। ਤੇ ਛੱਲਾਂ ਕਹਿੰਦੀਆਂ ਮੈਂ ਹੀ ਆ, ਪਾਣੀ ਦੀਆਂ ਛੱਲਾਂ ਹੋਵਾਂ, ਚੱਲ ਵੀ ਅੱਗੇ ਨੂੰ। ਧਾਰ ਦੇ ਵਿੱਚ ਪਾਣੀ ਜਾ ਰਿਹਾ, ਨਾ ਪਾਣੀ ਵੱਧ ਸੀ ਤੇ ਨਾ ਹੀ ਪਾਣੀ ਘੱਟ ਸੀ, ਵੀ ਯਾਨੀ ਕਿ ਆਪਣੇ ਏਰੀਏ 'ਚ ਚਲੋ ਵੀ ਝੋਨੇ ਵਾਲਿਆਂ ਨੂੰ ਨਜ਼ਾਰਾ ਆ ਗਿਆ। ਪਾਣੀ ਦੀ ਲੋੜ ਸੀਗੀ, ਦੇਸੀ ਘਿਓ ਜਿਹਨੂੰ ਕਹਿ ਦਈਏ ਫਸਲਾਂ ਦਾ, ਇਹ ਦੇਸੀ ਘਿਓ ਜਾ ਰਿਹਾ ਜੀ ਅੱਗੇ ਰਾਜਸਥਾਨ ਨੂੰ, ਹਰਿਆਣੇ ਨੂੰ, ਨਹਿਰਾਂ 'ਚ, ਜਿਹੜੇ ਜਿਹੜੇ ਪਿੰਡਾਂ ਨੂੰ ਨਹਿਰਾਂ ਜਾਂਦੀਆਂ।
ਫੇਰ ਆਪਾਂ ਹੁਣ ਅੱਗੇ ਤੁਹਾਨੂੰ ਵਿਖਾਵਾਂਗੇ ਵੀ ਇਹ ਇੱਕ ਦਰ ਖੋਲ੍ਹਿਆ ਏ ਤੇ ਆਹ ਕੈਪਾਸਿਟੀ ਚੈੱਕ ਕਰੋ ਜੀ। ਆਹ ਖੰਭਿਆਂ ਆਹ ਜਿਹੜਾ ਪੋਲ ਪਿੱਲਰਾਂ ਦੇ ਉੱਤੇ ਉਹਨਾਂ ਨੇ ਲਾ ਰੱਖੀ ਨੰਬਰ ਪਲੇਟ ਜੀ, ਤੇ ਇਹਦੇ ਆਪਾਂ ਨੂੰ ਹਿਸਾਬ ਕਿਤਾਬ ਜਾਂ ਨਹੀਂ ਗਾ ਹਜੇ। ਆ ਮੈਂ ਤੁਹਾਨੂੰ ਜ਼ੂਮ ਕਰਕੇ ਵਿਖਾਉਣ ਲੱਗਿਆ, ਇਹਨੂੰ ਦੇਖੋ ਤੁਸੀਂ, ਆ ਛੇ ਸੌ ਇਕਤਾਲੀ, ਬਿਆਲੀ, ਤਰਤਾਲੀ, ਛੇ ਸੌ ਉਣੰਜਾ ਤੱਕ ਲਿਖਿਆ ਹੋਇਆ ਸੀਗਾ। ਦਰ ਤਾਂ ਹਜੇ ਇੱਕ ਹੀ ਖੋਲ੍ਹਿਆ ਤੇ ਬਾਕੀ ਦਰ ਹਜੇ ਬੰਦ ਹੈ। ਇਹ ਵੀ ਇਹਨਾਂ ਨੂੰ ਪਿੱਛੋਂ ਜਿਸ ਹਿਸਾਬ ਨਾਲ ਆਰਡਰ ਆਇਆ ਹੋਊਗਾ ਉਸ ਹਿਸਾਬ ਨਾਲ ਇਹ ਵੀ ਪਾਣੀ ਅੱਗੇ ਛੱਡ ਦਿੰਦੇ ਆ। ਤੇ ਪਾਣੀ ਸੀਗਾ ਛੇ ਸੌ ਤੇ ਕੁਛ ਦੇ ਉੱਤੇ। ਆ ਹੋ ਗਏ ਜੀ ਆਪਾਂ ਹੁਣ ਪਰਲੀ ਸਾਈਡ, ਓਪੋਜਿਟ ਸਾਈਡ। ਦੇਖੋ ਪਾਣੀ ਦਾ ਪ੍ਰੈਸ਼ਰ ਚੈੱਕ ਕਰ ਸਕਦੇ ਹੋ, ਇੰਜੀਨੀਅਰਿੰਗ ਦਾ ਕਮਾਲ ਵੇਖੋ, ਪਾਣੀ ਨੂੰ ਠੱਲ ਲਾਉਣ ਵਾਸਤੇ ਕਿੱਡੇ ਤਕੜੇ ਆ ਪਿੱਲਰ ਜਿਹੇ ਬਣਾਏ ਆ ਆਰ ਸੀ ਸੀ ਸਾਰੇ। ਇੱਕ ਤਾਂ ਪਟਾਟੀ ਜੀ, ਸਭ ਤੋਂ ਜ਼ਿਆਦਾ ਕੰਮ ਪਟਾਟੀ ਖਰਾਬ ਕਰਦੀ ਹੈ, ਇਹ ਨਹੀਂ ਮੁੱਕਦੀ ਇੱਥੋਂ ਜੀ। ਬੜੀਆਂ ਇਹਨਾਂ ਨੇ ਸਫਾਈ ਕਰਕੇ ਵੇਖ ਲਈਆਂ। ਆਹ ਵੇਖੋ ਦੂਰ ਤੱਕ ਪਟਾਟੀ ਹੈਗੀ ਹੈ। ਤੇ ਉਹ ਮੱਛੀਆਂ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਛਾਲਾਂ ਮਾਰ ਮਾਰ ਕੇ ਆ ਖਾਨਿਆਂ 'ਚ ਫਸ ਗਈਆਂ, ਉਹ ਵਿਚਾਰੀਆਂ ਤੜਪ ਤੜਪ ਕੇ ਮਰੀਆਂ ਹੋਣਗੀਆਂ। ਆਪਣੀ ਗੱਡੀ ਤਿਆਰ ਹੈ ਤੇ ਉਹ ਉਡੀਕ ਰਹੇ ਸੀਗੇ ਤੇ ਕੋਈ ਸੱਜਣ ਹੋਰ ਆ ਰਿਹਾ ਸੀਗਾ, ਉਹ ਵੇਟ ਕਰ ਰਿਹਾ ਸੀਗਾ। ਤੇ ਅੱਜ ਆਪਾਂ ਤੁਹਾਨੂੰ ਇੰਨੀ ਕੁ ਵੀਡੀਓ ਵਿਖਾਵਾਂਗੇ, ਫੇਰ ਕਿਸੇ ਦਿਨ ਚੱਲਾਂਗੇ ਜੀ। ਧੰਨਵਾਦ। ਆਹ ਦੇਖ ਲਓ ਪੁਲ ਦੇ, ਪੁਰਾਣੇ ਪੁਲ ਦੇ ਨਾਲ ਪਾਣੀ ਲੱਗ।